ਤਾਂ ਉੱਧਰ ਵਗ ਗਿਆ ਸੀਗਾ।
ਉਹ ਪਾਨਾ ਫੜਾਈ।
ਸਾਲਾ ਮੱਕੀ ਵਾਲਾ ਇਹ?
ਹਾਂ।
ਤਿਆਰ ਕੀਤਾ ਆਪਾਂ ਨੇ?
ਹੈਂ?
ਤਿਆਰ ਕੀਤਾ?
ਨਾ, ਇਹਦਾ ਤਿਆਰ ਕਰਨਾ। ਆ ਬੀਜ ਦਾ ਬਸ।
ਮਿਸਤਰੀ ਬੋਲੀ ਜਾਂਦਾ।
ਚਾਰ ਦਾ ਥਾਂ, ਤਿੰਨ ਵਾਲਾ ਕਰਨਾ।
ਉਹ ਕਿਹਾ ਵੀ ਧੁੱਪ 'ਚ ਖੜਾ ਹੀ ਨਾ ਚਲੇ ਜਾ।
ਇਹ ਤੰਦਰੁਸਤ ਆ ਪਹਿਲਾਂ ਥੋੜੀ ਜਿਹੀ, ਤਾਂ ਕਰਕੇ ਖੜਾਈ।
ਰੋਟੀ ਨਹੀਂ ਕੀ ਹੈ?
ਇਹਦਾ ਆਹ ਵੀਲ ਦਾ ਹੀ ਨਿਕਲ ਜਾਣਾ। ਤਿੰਨ ਨਟ ਆ ਹੋ ਗਏ।
ਨਿਕਲਣਾ, ਕੱਢਣਾ। ਦੇਖੋ ਪਰਾਂ ਕਿਤੇ ਵੀ ਪਤਾ ਹੀ ਨਹੀਂ ਲੱਗਦਾ।
ਕਟਰ ਵੀ ਪਾਈ ਹੋਈ ਆ ਵਿੱਚ ਇਹਦੇ।
ਨਾ, ਕਈ ਵਾਰੀ ਇੱਥੇ ਲੱਗ ਨਹੀਂ ਲੱਗਦਾ, ਭਾਣ ਲਾ ਯਾਰ ਕਿਤੇ ਨਾਲ ਹੀ ਲੈ ਜਾ ਵੱਢ ਕੇ।
ਨਾ, ਹਾਂ।
ਕੰਮ ਦਾ ਟਾਈਮ ਹੁੰਦਾ ਯਾਰ, ਮਿੰਟ ਨਹੀਂ ਸਰਦਾ ਕੰਮ ਬਣਾ ਦਾ।
ਨਾ, ਨਹੀਂ। ਇਹ ਤਾਂ ਹੁਣ ਇਹਦਾ ਉਹ ਸਟਿੱਪਣੀ ਇੱਕ ਤਰ੍ਹਾਂ ਦੀ।
ਆਪਦੇ ਨਾਲ ਦਾ ਸਰਦਾ ਹੀ ਨਹੀਂ ਨਾ, ਇਹਨਾਂ ਦਾ ਸਰਦਾ ਨਹੀਂ। ਇੱਕ ਵਾਰ ਹੱਥ ਲਗਾ ਕੰਮ ਫੇਰ।
ਲਓ ਜੀ, ਆਪਾਂ ਨੇ ਮੱਕੀ ਦਾ ਹੜੰਬਾ ਸਾਰਾ ਖੋਲਤਾ, ਸਾਰਾ ਖੋਲਿਆ ਪਿਆ ਹੈਗਾ। ਹੈੱਡ ਵੀ ਲਾਤਾ ਥੱਲੇ, ਪੰਤਾਲ ਵਗੈਰਾ ਸਾਰਾ ਕੁਝ ਖੋਲਿਆ ਪਿਆ ਹੈਗਾ। ਆਹ ਪਿਆ ਵੀਲ ਕੱਢਿਆ। ਕੱਢੀਏ।
ਭਾਲਦਾ ਫਿਰਦਾ ਮੈਂ, ਭਾਲ ਨਹੀਂ।
ਇਹ ਨਿਕਲੂ ਕਿੱਧਰ ਦੀ?
ਉਧਰ ਹੀ ਨਿਕਲੂ, ਇੱਧਰ ਤਾਂ ਇੰਨਾ ਲੰਮਾ ਤਾਂ ਨਹੀਂ ਪਾਇਆ ਹੋਣਾ ਮਿਸਤਰੀ ਨੇ।
ਨਾ।
ਐਂ ਦੀ ਪਾਈ ਹੋਣੀ।
ਹਾਂ, ਐ ਥੱਲੇ ਜਾਊ ਨਾ ਇਹ।
ਆਹ ਲਓ ਜੀ, ਮਾਰਿਆ ਕੱਢ ਕੇ ਵੀਲ। ਇੱਕ ਤਾਂ ਆਹ ਕਾਣਾ 10 ਕਿਲੋ ਦਾ, ਇੱਕ ਆਹ ਸੀ 5 ਕਿਲੋ ਦਾ। ਇਹਨਾਂ ਨਾਲ ਕੱਢਿਆ ਹੈਗਾ, ਪੂਰਾ ਘੰਟਾ ਹੋ ਗਿਆ ਖੱਪਦਿਆਂ ਨੂੰ। 4 ਵਜੇ ਲੱਗੀ ਚਾਹ ਪੀ ਕੇ, ਬੱਸ ਕਰਾਤੀ ਨੇ। ਬਾਹਲਾ ਟਾਇਟ ਠੋਕਿਆ ਹੋਇਆ ਸੀਗਾ, ਇਹਨੂੰ ਜਰ ਪੈ ਗਈ ਵਿੱਚੋਂ, ਟਾਇਟ ਨਹੀਂ ਸੀਗਾ ਇਹ। ਆਹ ਲਓ। ਆਪਣੇ ਆਪ ਦਾ ਵੀਲ ਬਣਾ ਕੇ ਪਾਓ ਨਵਾਂ, ਤਿੰਨ ਦਾਤਾਂ ਵਾਲਾ। ਚੱਲ ਪਈ। ਸਾਰੇ ਇੱਧਰ ਦਿਖਾ। ਹੱਥ ਨੇ ਪਾ ਲਾ। ਆਪਾਂ ਜਾਮ ਕਰਿਆ ਪੱਖਾ। ਖੋਲੀ ਨਹੀਂ ਉਹਨਾਂ ਦਾ ਤਾਂ ਕੈ ਸਾਲ ਹੋ ਗਏ, ਛੇ ਉਹ ਹੋ ਗਏ ਨਾ, ਤੇ 5 ਸਾਲ ਆ ਹੋ ਗਏ, 10 ਸਾਲਾਂ ਦਾ ਖੁੱਲ੍ਹਾ ਪੱਖਾ। ਹਾਂ, ਹਾਂ, 14 ਚ ਕੰਮ ਕਰਾਇਆ ਸੀਗਾ, 2014 ਚ। ਹੋਰ ਕਿਆ ਫਿਰ, ਟਾਈਟ ਹੀ ਹੈਗਾ, ਫਿਰ ਇੱਕ ਨਾ ਮਾਰ ਦੇਣੀ ਆ। ਫਿਲਟਰ ਹੋਊਗਾ ਨਾਲੇ। ਫੋਰਮੈਨ ਸਾਹਿਬ, ਕੀ ਕਰਨਾ ਦਾ ਓਏ? ਕੀ ਕਰਨਾ ਗਾ?
ਤਿੰਨ ਟਾਇਰਾਂ ਵਾਲੀ ਕਰਨੀ ਆ, ਦੋ ਤਾਂ।
ਤਿੰਨਾਂ ਵਾਲੀ?
ਹਾਂ।
ਕਿੱਥੋਂ ਦੀ? ਬਾਹਲੀ ਸੋਹਣੀ ਰੇਹੜੀ ਹੈ, ਕਿੱਥੋਂ ਦੀ ਬਣੀ ਹੋਈ ਹੈ? ਇਹ ਪਹਿਲਾਂ ਦੋ ਟਾਇਰਾਂ ਵਾਲੀ ਹੈ, ਕਿਤੋਂ ਤਿੰਨ ਵਾਲੀ ਕਰਨੀ ਹੈ ਜੀ। ਰੇਹੜੀ ਕਿੱਥੇ ਹੈ? ਰੇਹੜਾ ਇਹਦਾ। ਕੰਮ ਦੇਖੋ ਕਰਾ ਤੁਸੀਂ ਮਿਸਤਰੀਆਂ ਦਾ। ਵੇਖ। ਦਰਸ਼ਨ ਕਰਨ ਜੀ ਆ ਗਏ। ਤੇ ਉਹ ਗੱਲ ਹੋ ਗਈ ਨਾ, ਜਿੰਨਾ ਗੁੜ ਪਾਵਾਂਗੇ ਉਨੀ ਮਿੱਠਾ ਮਿਲੂਗਾ। ਆਹ ਕਹਿੰਦਾ ਸੀ 18,000 ਦਿੰਦੇ ਹੋਗੇ, ਆਹ ਲੋਕ ਦਿੰਦੇ ਨੇ 15-15 ਹਜ਼ਾਰ ਦੇ। ਆਹ ਕੰਮ ਆ ਲੋਕਾਂ ਦਾ। ਇਹ 15,000 ਵਾਲੀ ਆ, ਸਾਡੇ 18,000 ਵਾਲੀ। ਇਹ ਕੰਮ ਨੇ ਲੋਕਾਂ ਦੇ। ਅੱਜ ਆਪਣੇ ਕੋਲ ਆਏ ਹੋਏ ਨੇ ਦੋ ਪੱਖੇ। ਪੱਖੇ ਖੁੱਲ੍ਹੇ ਪਏ ਸਾਰੇ ਤੇ ਹੁਣ ਆਪਾਂ ਫਿਟਿੰਗ ਕਰਨੀ ਸਾਰਿਆਂ ਦੀ। ਆਪਣੇ ਰਾਬੜ ਦੇ ਲਾਉਣੇ ਨਾਇਕ ਰਿੰਗ ਦੇ, ਨਾਇਕ ਰਿੰਗ ਆਪਾਂ 4 ਇੰਚ ਠੋਕ ਤੇ, ਤੇ ਬਾਕੀ ਸਮਾਨ ਸਮੂਨ ਸਾਰਾ ਆਇਆ ਪਿਆ ਹੈਗਾ। 36 50 40 ਬੁਸ਼ ਨੇ ਸੀਕੋ ਦੇ, MP ਦੀਆਂ ਸਲੀਬਾਂ ਨੇ।
ਹੋ ਗਈ ਸੈੱਟ। ਇਹਦੀ ਸਾਈਡ ਹੀ ਲਿਆਉਣ ਵਾਲੀ ਆ ਇੱਕ ਅੱਧੀ। ਇਹਦੀ ਕੱਲੀ ਦਾ ਅੱਡ ਹੋਣ ਲੱਗਦਾ ਪਿਆ। ਲਓ ਜੀ, ਆਪਾਂ ਨੇ ਕੰਮ ਕਰਨਾ ਸ਼ੁਰੂ। ਪੱਖੇ ਦੇ ਇੰਪੈਲਰ ਬੰਨ੍ਹ ਕੇ ਨਾ ਕੱਟ ਲਾਉਣਾ ਆਪਾਂ ਨੇ। ਪੱਖਾ ਲਾ ਲਓ ਪਹਿਲਾਂ ਤਾਂ, ਗਰਮੀ ਬਹੁਤ ਆ ਗਈ। ਕਿੱਧਰ ਵਗ ਗਿਆ ਆਪਣਾ ਜੁਗਾੜਮੈਂਟ? ਆ ਪਿਆ ਗਾ। ਅੱਜ ਆਪਣੇ ਕੋਲ 13 ਹਲ ਆਏ ਨੇ ਬਈ, ਤੇ ਦੁਪਹਿਰੇ ਦੁਪਹਿਰੇ ਪਹਿਲਾਂ ਕੰਮ ਕਰੀ ਜਾਂਦੇ ਹੈਗੇ। ਇਹਦੇ ਵਿੱਚ ਆਪਾਂ ਫੱਟਾ ਲਾਇਆ ਹੈਗਾ ਕੱਦੂ ਕਰਨ ਵਾਸਤੇ, ਵਾਹਣ 'ਚ ਧੂੜੀ ਧਾੜੀ ਸਾਫ਼ ਕਰਨ ਵਾਸਤੇ। 5 ਇੰਚ ਹੁੰਦਾ ਇਹ। ਤੇ ਦਿਖਾ ਦੇ ਸਾਰਾ ਵੀਡੀਓ 'ਚ। ਲਓ ਜੀ, ਸ਼ਾਮ ਦੇ 7 ਵੱਜ ਗਏ, 6:45 ਹੋ ਗਏ ਤੇ ਹਜੇ ਕੰਮ ਆਪਣਾ ਚੱਲੀ ਜਾਂਦਾ। ਆਪਣੇ ਕੋਲ ਮੋਟਰ ਆਈ ਹੈਗੀ, ਇਹ ਛੋਟੀ ਛੋਟੀ ਜਿਹੀ ਮੋਟਰ ਆ ਗਈ, ਮੈਨੂੰ ਤਾਂ 10 ਦੀ ਮੋਟਰ ਲੱਗਦੀ ਹੈਗੀ ਇਹ। ਤੇ ਇਹਦੇ ਲਾਉਣੇ ਆਪਾਂ ਨੇ ਬੁਸ਼। ਇਹ ਤੋਂ ਪਹਿਲਾਂ ਆਪਾਂ ਨੇ ਦੋ ਮੋਟਰਾਂ ਦਾ ਬੁਸ਼ ਲਾ ਕੇ ਤੋਰਤੀਆਂ, ਬਾਕੀ ਇਹਦਾ ਸਮਾਨ ਆ ਪਿਆ ਹੈਗਾ, ਪੱਖੇ ਪੁੱਖੇ ਦਾ ਸਾਰਾ। ਇਧਰ ਆਹ ਟਰੈਕਟਰ ਦੀ ਆਪਾਂ ਪਾਈ ਅੱਜ ਕਲੱਚ ਪਲੇਟ। ਕਲੱਚ ਪਲੇਟ ਇਹਦੀ ਪਾਤੀ ਸਾਰੀ, ਤਿਆਰ ਆ ਹੁਣ ਇਹ। ਤੇ ਸੋਹ ਸੂਹ ਰਹਿ ਗਈ ਕੱਲੀ ਕਸਣ ਵਾਲੀ ਇਹਦੀ। ਬਾਕੀ ਮੌਸਮ ਬਹੁਤ ਬਹੁਤ ਘੈਂਟ ਹੋ ਗਿਆ। ਆਪਾਂ ਨੇ ਆਹ ਹਲਾਂ ਲਾਉਣਾ ਮਗਰ ਫੱਟਾ, ਪਿੱਛੇ ਆਪਾਂ ਨੇ ਫੱਟਾ ਬਣਾ ਕੇ ਲਾਵਾਂਗਾ। ਇਹ ਵਾਲੇ 13 ਹਲ ਨੇ ਆਪਣੇ, ਹਲ ਸੋਹਣੇ ਬਣੇ ਹੋਏ ਨੇ ਮਿਸਤਰੀ ਦੇ ਪਿੱਛੇ ਦੇ।